ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤਰੀਕ ਹੈਗੀ ਅੱਜ 24 ਫਰਵਰੀ ਤੇ 2024। ਅਸੀਂ ਹੈਗੇ ਹਾਂ chail ਤੇ chail palace ਨੂੰ ਪੈਦਲ ਚੱਲੇ ਹਾਂ ਹੁਣ। ਇਹ ਪਿਛਲੇ ਪਾਸੇ ਵਾਲਾ ਰਸਤਾ, ਗੱਡੀਆਂ ਵਾਲਾ ਰਸਤਾ ਨਹੀਂ ਕਹਿੰਦੇ ਜਾਣਾ ਹੈਗਾ, ਆਪਾਂ ਇੱਧਰ ਦੀ ਚੱਲੇ ਹਾਂ। ਅੱਜ ਸਾਰਾ ਦਿਨ chail ਦੇ ਵਿੱਚ ਪੈਦਲ ਸਫ਼ਰ ਹੀ ਕਰਨਾ ਸਾਰਿਆਂ ਨੇ। ਅੱਜ ਦੇਖਣਾ chail palace, Kali ka Tibba temple, cricket stadium ਤੇ ਗੁਰਦੁਆਰਾ ਸਾਹਿਬ। ਪੈਦਲ ਪਹੁੰਚਿਆ ਜਾਊ ਸਾਰੀਆਂ ਥਾਵਾਂ ਤੇ ਜਾਂ ਨਹੀਂ, ਇਹ ਹੁਣ ਅੱਗੇ ਦੇਖਦੇ ਹਾਂ। ਹਾਂਜੀ, ਪਹੁੰਚ ਜਾਓਗੇ?
ਹਾਂ ਸਰ, ਕੋਸ਼ਿਸ਼।
ਕਈ ਮਹੀਨਿਆਂ ਬਾਅਦ ਪ੍ਰੋਗਰਾਮ ਬਣਿਆ। ਸਾਈਕਲਿੰਗ ਕੀਤੀ ਨੂੰ ਵੀ ਕਈ ਕਈ ਮਹੀਨੇ ਹੋ ਗਏ ਹੁਣ ਤਾਂ, ਇਸ ਕਰਕੇ ਸਰੀਰ ਨੂੰ ਲੱਗ ਰਿਹਾ ਵੀ ਹਾਂ ਥੋੜ੍ਹਾ ਜਿਹਾ ਛੇਤੀ ਇਹ ਚੀਜ਼ਾਂ ਕਰਨੀਆਂ ਚਾਹੀਦੀਆਂ ਨੇ।
ਡੀਜ਼ਲ ਗੱਡੀਆਂ ਨੇ, ਕੋਈ ਨਹੀਂ।
ਹਾਂ, ਵਧੀਆ ਮੌਸਮ ਹੈ। ਰਾਤ ਟੈਂਪਰੇਚਰ -2 ਸੀਗਾ। ਇਹ ਪਿਛਲੇ ਪਾਸੇ ਦੀ ਐਂਟਰੀ ਹੈ ਇਹਦੀ। ਹੁਣ ਇਹਨੂੰ ਸਾਰੇ ਨੂੰ ਦੇਖਦੇ ਹਾਂ, ਟਿਕਟ ਕਟਾ ਲਈਏ ਇੱਕ ਵਾਰ। 3 ਇਡੀਅਟ ਫਿਲਮ ਨੇ ਜ਼ਿਆਦਾ ਮਸ਼ਹੂਰ ਕਰਤਾ ਹੈ। ਸ਼ੂਟਿੰਗ ਸਾਰੀ ਇੱਥੇ ਹੀ ਹੋਈ ਆ ਉਹ। ਹਾਂ, ਉਹ ਲਾਸਟ ਵਾਲੀ ਸ਼ੂਟਿੰਗ ਇੱਥੇ ਹੀ ਹੋਈ ਹੋਈ ਹੈ ਸਾਰੀ। ਫੋਟੋ ਸੈਸ਼ਨ ਸ਼ੁਰੂ ਹੋ ਗਿਆ। ਉਹ ਬਿਲਡਿੰਗ ਨਵੀਂ ਬਣੀ ਹੋਈ ਹੈ, ਪਹਿਲਾਂ ਨਹੀਂ ਸੀ ਹੈਗੀ। ਸਪੈਸ਼ਲ ਬੁਲਾਇਆ ਇਹਨੂੰ। ਜਦੋਂ ਦਾ ਘਾਵਦਾ ਗਿਆ ਉਦੋਂ ਦਾ ਮੁੜ ਕੇ ਨਦਾਮਪੁਰ, ਸੌਰੀ।
ਕਹਾਵਤਾਂ ਨਹੀਂ, ਨਦਾਮਪੁਰ।
ਹੁਣ ਫਸਿਆ ਸਾਡੇ ਡਿੱਕੇ 'ਚ। ਹੁਣ 2-3 ਦਿਨ ਅਸੀਂ ਲਾਉਣੇ ਨੇ ਦੱਬ ਕੇ, ਪੁਰਾਣੀਆਂ ਯਾਦਾਂ ਤਾਜ਼ਾ ਕਰਾਂਗੇ। ਹਾਂ, ਅੱਜ ਜਵਾਨਾਂ ਨੂੰ ਕੋਈ ਕਾਹਲ ਨਹੀਂ ਹੈਗੀ ਕਿਤੇ ਜਾਣ ਦੀ, ਹਨਾ। ਸਾਰੀ ਦਿਹਾੜੀ ਅੱਜ chail ਹੀ, ਉਹ ਵੀ ਪੈਦਲ।
ਫਿਰ ਆਪਾਂ ਗਲਾਸ ਛੋਟੇ ਲਾਉਣੇ, ਕਿਹੜੇ ਕਿਹੜੇ ਗਲਾਸਾਂ ਲਾਇਆ ਕਰ।
ਖਿੱਚ ਦਿੰਦੇ ਆ ਫਿਰ, ਖਿਚਾਓ ਤੁਸੀਂ, ਖਿਚਾਉਣ ਵਾਲੇ ਬਣੋ।
ਨਵਾਂ ਪੋਰਸ਼ਨ ਬਣਾਇਆ ਉਸੇ ਤਰ੍ਹਾਂ ਹੀ ਪੁਰਾਣੀ ਤਰਜ਼ ਤੇ, ਬਹੁਤ ਸੋਹਣਾ ਬਣਿਆ। ਇਹ ਵੀਡੀਓਗ੍ਰਾਫੀ ਵਾਲਾ ਕੰਮ ਬੜਾ ਜ਼ਬਰਦਸਤ ਚੱਲ ਪਿਆ। ਦੁਬਾਰਾ ਕਰੋ ਬਈ।
ਆਹ ਵਾਲੀ ਗੇਟ।
ਆਹ ਮੁੰਡਾ ਥੋੜਾ ਜਿਹਾ ਐਕਸਪਰਟ ਆ ਸਾਡੇ ਚੋਂ ਫੋਟੋ ਖਿੱਚਣ 'ਚ।
ਠੀਕ ਹੈ, ਇਹਦੇ ਨਾਲ 2.5 ਮੀਟਰ ਤੇ ਜਿਵੇਂ ਅਮਨਦੀਪ ਸਰ ਖੜੇ ਨੇ, ਆ ਦੇਖ ਪਿੱਛੋਂ ਬਲਾਰ ਮਾਰ ਦੂਗਾ।
ਹਾਂ,
ਆਹ ਆਲਦਾ
ਲੈ ਵੀ ਸਿੱਖ ਲਾ ਸਵਰਜੀਤ, ਹੈ ਵੀ
ਉਹੀ ਆਇਆ।
ਮੋੜ, ਹਾਂ।
ਸਿੱਖ ਲਾ ਵਾ। ਹਰਪ੍ਰੀਤ ਨੇ ਹਰੇਕ ਵਾਰ ਆਪਣੇ ਨਾਲ ਨਹੀਂ ਆਇਆ ਕਰਨਾ। ਹਾਂਜੀ, ਗੁਰਮੇਲ ਸਰ ਕਹਿੰਦੇ ਮੈਂ ਨਹੀਂ ਮਗਰ ਰਹਿੰਦਾ ਹੈਗਾ। ਮੈਂ ਕਹਿੰਦਾ ਕਿਸੇ ਦੀ ਧੀ ਭੈਣ ਨਾਲੋਂ ਘੱਟ ਆ।
ਇਹ ਸਰ ਇੱਕ ਮਿੰਟ ਖੜ ਜਾਓ, ਇੱਕ ਮਿੰਟ ਖੜ ਜਾਓ, ਇੱਕ ਮਿੰਟ ਖੜੋ। ਨਾ ਨਹੀਂ, ਤੁਸੀਂ ਰਹੋ ਐਂ।
ਉਹ ਬਾਗ ਐ ਐ
ਕੋਰਸ ਕਰ ਲਿਆ ਇੱਕ ਦਿਨ ਚ ਹੀ।
ਜਾਣੀ ਜਿਹੜੀ ਕਿਸੇ ਪਾਸੇ ਭੱਜ ਨੱਠ ਨਹੀਂ ਕਰਨੀ ਅੱਜ ਅਸੀਂ, ਕਿਤੇ ਜਾਣਾ ਨਹੀਂ ਹੋਰ, ਉਹਦੇ ਕਰਕੇ ਅੱਜ ਮਤਲਬ ਸਾਡੇ ਕੋਲੇ ਪੂਰਾ ਐਨ ਖੁੱਲ੍ਹਾ ਟਾਈਮ ਹੈ। ਦਾ ਪੈਲਸ chail,
ਸਮਰ ਕੈਪੀਟਲ ਹਨ।
ਇਹ ਆ chail palace ਦੇ ਅੰਦਰਲਾ ਹਾਲ। ਇਹ ਉਹ ਥਾਂ ਹੈ ਜਿੱਥੇ 3 ਇਡੀਅਟ ਫਿਲਮ ਦੀ ਸ਼ੂਟਿੰਗ ਹੋਈ ਸੀ। ਇੱਧਰ ਨੂੰ ਚਲੇ ਜਾਓ, ਇੱਧਰ ਰੂਮਜ਼, ਰਾਇਲ ਬਾਰ। ਇਹ ਗੇਟ ਬੰਦ ਕੀਤਾ ਹੋਇਆ। ਇਹ ਉਹ ਏਰੀਆ ਜਿੱਧਰ ਆਪਾਂ ਪਹਿਲਾਂ ਬਾਹਰ ਫੋਟੋ ਸੈਸ਼ਨ ਕਰਕੇ ਆਏ ਹਾਂ। ਇੱਧਰ ਬਾਹਰ, ਇੱਧਰੋਂ ਉੱਪਰ, ਆ ਪਿੱਛੇ ਦਾ ਰਸਤਾ ਜਿੱਧਰੋਂ ਦੀ ਆਪਾਂ ਆਏ ਸੀਗੇ।
ਰੂਮਸ ਉੱਪਰ ਨੇ, ਰੈਜ਼ੀਡੈਂਸ਼ੀਅਲ ਨਹੀਂ, ਰੈਜ਼ੀਡੈਂਸ਼ੀਅਲ।
ਲਗਾਉਣਗੇ ਪੈਗ ਰਾਇਲ ਬਾਗ।
ਕਿੰਗਸ ਡਾਈਨਿੰਗ ਰੈਸਟੋਰੈਂਟ। ਅੱਛਾ, ਰੈਸਟੋਰੈਂਟ।
ਹਾਂ, ਇੱਥੇ ਕਾਫੀ ਵਗੈਰਾ ਮਿਲ ਸਕਦੀ ਹੈ। ਇਹ ਰੂਮਸ ਨੇ, ਬਿਲੀਅਰਡਸ, ਸਾਰੇ ਰੂਮਸ ਨੇ। ਨਹੀਂ, ਖਤਮ ਨਹੀਂ ਹੈਗਾ, ਕਾਫੀ ਹੈ।
ਕਿੰਨਾ ਹੈ? ਅੱਛਾ, ਨਾਮ ਕਮਰੇ ਨੇ ਪੂਰੇ ਉਹ ਹਾਇਰਾਰਕੀ ਦੇ ਹਿਸਾਬ ਨਾਲ।
ਹਾਂ ਹੂੰ ਹੂੰ ਆਹ ਥੱਲੇ ਵੀ ਉਤਰਦੇ ਨੇ, ਥੱਲੇ ਵੀ ਰੂਮਸ ਹੈਗੇ ਨੇ ਇੱਥੇ।
ਰਾਜਕੁਮਾਰੀ ਰਾਜਕੁਮਾਰੀ 211, ਥੱਲੇ ਔਰ ਕਿੰਨਾ ਡੈਪਥ ਹੈ ਨਾ, ਗਰਾਊਂਡ ਅੰਡਰਗਰਾਊਂਡ ਕਿੰਨਾ, ਧਰਤੀ ਤੋਂ ਥੱਲੇ।
ਕਾਫੀ ਹੈ, ਇੱਕ ਨਹੀਂ ਹੈਗਾ ਬੱਲੇ। ਹਾਂ, ਉਹ ਤੱਕ ਪੂਰੀ ਮਹਾਰਾਜ ਵਾਲੀ ਫੀਲਿੰਗ ਲੈਣਗੇ ਅੱਜ ਤਾਂ। ਕਾਫੀ ਕਹਿੰਦੇ ਅੰਦਰ ਬਹਿ ਕੇ ਪੀਣੀ ਆ।
ਇਹਦੇ ਉੱਥੇ ਮਹਿਲਾਂ 'ਚ ਵੀ ਬੜੀਆਂ ਬੜੀਆਂ ਪਿੱਤਲ ਦੀਆਂ ਲੱਗੀਆਂ।
ਗਰਿੱਲ ਨਹੀਂ ਨਾ ਹੈਗੇ ਇਹ 'ਚ, ਬਿਨਾਂ ਗਰਿੱਲ ਤੋਂ ਨੇ।
ਤਿੰਨ ਦਿਨ ਤਾਂ ਕਰ ਹੀ ਲਈ।
ਇੱਕ ਸੈਕਿੰਡ।
ਤਿੰਨ ਠੀਕ ਆ।
Thank you.
ਉਹ ਮਸ਼ਹੂਰ ਹੈ ਜੰਮੂ ਦਾ ਦਰਖਤ, ਆਰਮੀ ਦੀ ਯੂਨਿਟ ਹੈ ਤੇ ਚਿਨਾਰ ਕੋਰਪਸ।
ਚਾਰ ਚਨਾਰ ਨਹੀਂ ਹੈਗੇ। ਕਚਨਾਰ।
ਚਨਾਰ।
ਕਚਨਾਰ।
ਕੀ ਬਾਤ ਹੈ। ਉਹ ਯਾਰ ਕਚਨਾਰ ਕਹਿੰਦਾ ਹੁੰਦਾ ਸਰਤਾਜ।
ਇਹ chail ਤੋਂ ਸ਼ਿਮਲਾ ਦਿਖ ਰਿਹਾ ਦੇਖੋ, ਐਨ ਵਧੀਆ। ਉਹ ਪੈਲੇਸ ਤੋਂ ਥੱਲੇ ਵਾਲਾ ਰੋਡ ਆ ਜਿਹੜਾ ਰਸਤਾ, ਉੱਥੋਂ ਆ ਰਾਈਟ ਸਾਈਡ ਨੂੰ ਮੁੜਿਆ ਜੀ। ਇੱਧਰ ਨੂੰ ਬਣੇ ਹੋਏ ਨੇ ਹੁਣ ਕਾਟੇਜਸ ਬਣੇ ਹੋਏ ਨੇ, ਦੇਖਦੇ ਆ ਕਿੱਥੇ ਕੁ ਜਾ ਕੇ ਨੇ। ਉਹ ਕੁੱਤਾ ਦੇਖ ਲੈ, ਨਾਲ ਦੀ ਨਾਲ ਉੱਥੋਂ ਤੋਂ ਸ਼ੁਰੂ ਹੋਇਆ ਹੋਇਆ, ਇਹ ਨਾਲ ਹੀ ਰਹੂਗਾ ਜਿੰਨਾ ਚਿਰ।
ਸਾਨੂੰ ਰੂਟ ਇਹੀ ਦੱਸ ਦਿਓ। ਫੜ ਕੇ ਗੇਟ ਤੱਕ।
ਦੇਖਣਾ ਪਿਛਲੀ ਕੁਛ।
ਹਟਸ ਦੇਖਣ ਆਏ ਸੀਗੇ ਇੱਥੇ, ਹੁਣ ਇਹਨਾਂ ਦਾ ਕੋਈ ਅਟੈਂਡ ਕਰਨ ਵਾਲਾ ਬੰਦਾ ਹੀ ਮਿਲ ਰਿਹਾ ਸਾਨੂੰ। ਇਹ ਨੇ ਦੋ ਬਣੀਆਂ, ਇੱਕ ਉਹ ਪਿੱਛੇ ਬਣੀ ਹੋਈ ਆ, ਬਾਕੀ ਉਹ ਉੱਪਰ ਚੜ੍ਹ ਕੇ ਬਣੇ ਹੋਏ ਨੇ ਤਾਂ ਪਹਾੜੀ ਤੇ, ਉਹ ਦੇਖਦੇ ਆ ਚੱਲ ਕੇ। ਉਹ ਉੱਪਰ ਪੌੜੀਆਂ ਚੜ੍ਹ ਕੇ ਦੇਖਦੇ ਆ ਕਿਸ ਤਰ੍ਹਾਂ ਦਾ। ਆਹ ਪੌੜੀਆਂ ਚੜ੍ਹ ਕੇ
ਗੱਡੀ ਕਿੱਥੇ ਆਉਂਦੀ ਹੈ? ਗੱਡੀ ਪਿੱਛੇ ਹੀ, ਗੱਡੀ ਤਾਂ ਫਿਰ ਪਿੱਛੇ ਹੀ ਰੋਕਦੇ ਹੋਣੇ ਹਨਾ।
ਆ ਹੈ ਪਹਿਲੇ ਨੰਬਰ ਤੇ,
ਆਹ ਛੋਟਾ ਗਰਾਊਂਡ ਹੈ।
ਇਧਰੋਂ ਇੱਧਰ ਨੂੰ।
ਇਹ ਹੋਣਗੀਆਂ ਆਪਣੇ ਬੈਂਚਸ ਵਾਲੀਆਂ।
ਹੁਣ ਆਪਾਂ ਨੂੰ ਦੱਸਣ ਵਾਲਾ ਕੋਈ ਨਹੀਂ ਹੈਗਾ ਇੱਥੇ। 1 2 3 4 5, ਇਹ ਪੰਜ ਨੇ। ਪੂਰਾ ਸੋਹਣਾ ਬਣਿਆ ਹੋਇਆ ਸਿਸਟਮ। ਆਹ ਨਵੀਂ ਬਣੀ ਲੱਗਦੀ ਆ, ਉਹ ਪੁਰਾਣੀਆਂ ਨੇ ਨਾ। ਖੋਲੋ ਗੇਟ। ਲੋ ਬਾਈ, chail palace ਦੇ ਆਲੇ ਦੁਆਲੇ ਹੁਣ ਪਹਾੜੀ ਦਾ ਕੋਨਾ ਕੋਨਾ ਐਨ ਛਾਣ ਕੇ ਫੇਰ ਜਾਣਗੇ। ਕਿਆ ਬਾਤਾਂ ਨੇ ਵੀ ਹਰਪ੍ਰੀਤ ਸਰ, ਚੜਾਈ ਆ ਬਈ।
ਹਾਂਜੀ ਸਰ।
ਇਹ ਉੱਪਰ ਹੀ ਉਸੇ ਚ ਹੀ ਜਾ ਰਿਹਾ।
ਇਹ ਤਾਂ ਖੋਲ ਲਓ, ਇੰਨਾ ਤਾਂ ਕੀ ਰਹਿੰਦਾ।
ਇਹ ਤਾਂ ਇੱਧਰ ਨੂੰ ਰਸਤਾ ਵੀ ਨਹੀਂ ਜਾਂਦਾ ਕਿਤੇ ਨੂੰ।
ਆਹ ਦੇਖੋ, ਇਹਦੇ ਤੇ ਗੇੜੇ ਦੇ ਕੇ ਮੁੜ ਆਵਾਂਗੇ ਬਸ।
ਹੋਈ ਹੋਈ ਆ ਕਿਤੇ ਅੱਜ ਵਗ ਗਿਆ।
ਹਾਂ, ਇਹ ਸਾਰਾ chail palace ਦੇ ਆਲੇ ਦੁਆਲੇ ਆ।
ਉਹ ਪਰਾਂ ਕਾਲਜ ਉਹ ਬਈ ਪ੍ਰਾਈਵੇਟ ਤਾਂ ਨਹੀਂ ਵੜ ਗਏ ਆਪਾਂ ਉਹ ਪਰਾਂ
ਪ੍ਰਾਈਵੇਟ ਹੀ ਹੈ ਇਹ, ਪ੍ਰਾਈਵੇਟ।
ਕਦੇ ਉਹਦੇ ਘਰ ਨੂੰ ਜਾਂਦੀ ਹੋਵੇ।
ਮਸ਼ਰੂਮ ਦੀ ਪ੍ਰੋਸੈਸਿੰਗ ਹੁੰਦੀ ਸੀ ਇਸ ਫੈਕਟਰੀ ਦੇ ਵਿੱਚ ਪਹਿਲਾਂ। ਤਾਜ ਵਾਲਿਆਂ ਨੇ ਕਹਿੰਦੇ ਖਰੀਦ ਲਿਆ, ਹੁਣ ਕੋਈ ਵੱਡਾ ਪ੍ਰੋਜੈਕਟ ਬਣਾਉਣਗੇ ਇੱਥੇ ਹੋਟਲ ਵਗੈਰਾ ਦਾ ਮੇਰੇ ਖਿਆਲ। ਗੁਰਚਰਨ ਸਰ, ਤੁਹਾਡੀ ਪੱਗ ਅੱਜ ਚਮਕਦੀ ਆ ਸਾਰਿਆਂ ਨੂੰ। ਹਾਂ, ਤੁਸੀਂ ਤਾਂ ਐਵੇਂ ਫਿੱਕੇ ਫਿੱਕੇ ਲੱਗਦੇ ਉਹਨਾਂ ਦੇ ਸਾਹਮਣੇ। ਆਹ ਰੋਡ ਗੇਟ ਵੱਲੋਂ ਆਉਂਦਾ, ਇੱਧਰ ਪੈਲਸ ਵਾਲਾ ਪਾਸਾ ਆ ਜਾਂਦਾ ਤੇ ਇੱਧਰ ਆ ਗਿਆ ਰਾਜਗੜ੍ਹ ਕਾਟੇਜ ਤੇ ਹਿਮਨੀਲ ਬਲਾਕ। ਪਹਾੜੀ ਦੇ ਆਲੇ ਦੁਆਲੇ ਦੀ ਪੂਰਾ ਗੇੜਾ ਦੇਤਾ, 5 ਕਿਲੋਮੀਟਰ ਬਣ ਗਿਆ ਇੱਥੇ ਤੱਕ। ਪੂਰਾ ਵਧੀਆ ਮੌਸਮ ਆ ਤੇ ਪੂਰਾ ਵਧੀਆ ਮਾਹੌਲ ਆ। ਅੱਗੇ ਜਦੋਂ ਨਾ ਹਫੜਾ ਦਫੜੀ ਜਿਹੀ 'ਚ ਦੇਖਦੇ ਆ, chail ਆਏ ਵਿੱਚ ਦੀ ਲੰਘੇ, ਚਲੋ ਜੀ ਸ਼ਿਮਲੇ ਨੂੰ ਜਾਣਾ ਉੱਧਰ ਦੀ। ਅੱਜ ਪੂਰਾ ਐਨ ਵਧੀਆ ਠਰੰਮੇ ਦੇ ਨਾਲ। ਇਹ ਹੈ ਰਾਜਗੜ੍ਹ ਕਾਟੇਜ, ਇਹਦਾ ਲੈਫਟ ਸਾਈਡ। ਆਹ ਨੇ 16 ਹਟਸ, ਇਹ ਸਾਰੇ ਇੱਕ ਦੂਜੇ ਨਾਲ ਕਨੈਕਟਡ ਹੀ ਨੇ। ਓਕੇ, ਆਪਾਂ ਦੇਖ ਕੇ ਆਈਏ।
ਅੱਛਾ, ਰੂਮ ਦੇਖੀਏ। ਇਹ ਹੋਣਗੇ।
ਹਿਮਨੀਲ, ਹਿਮਨੀਲ ਇਹ ਰਾਜੇ ਦਾ ਜਿਹੜਾ ਸਟਾਫ ਸੀ ਉਹਦੇ ਕਮਰੇ ਸੀ ਕਹਿੰਦੇ ਇਹ। ਬਾਕੀ ਪਤਾ ਨਹੀਂ। 104 ਨੰਬਰ।
ਇਹਦਾ क्या प्राइस है?
ये 2700 का पड़ेगा।
2700 का डिस्काउंट के साथ?
डिस्काउंट वैसे 3500 का रूम है ना सर आपका?
अच्छा, 2700 का ये पड़ेगा।
ਇਹ ਸਾਰਾ ਲੱਕੜੀ ਹੈ।
लकड़ 40% डिस्काउंट है ना सर?
ਹਾਂ, ਸੀਨਰੀ ਵਗੈਰਾ ਲੱਗੀ ਹੋਈ ਆ।
ये ऑफ सीजन भी रहेगा, सीजन में तो फिर ये हो जाएगा।
ਸਾਰਾ ਦੇਖਿਓ, ਮਹਾਰਾਸ਼ਟਰ ਚ ਦੇਖਿਓ,
ਉਂਝ ਬੈਠਣ ਬੂਠਣ ਨੂੰ ਵਧੀਆ ਸ਼ਾਮ ਨੂੰ।
ਸੇਮ ਉਹੀ ਚੀਜ਼ ਹੈ। ਦੇਖੋ, ਆਹ ਬਾਅਦ ਚ ਉਹਦੇ ਨਾਲ ਭਰਿਆ ਹੋਇਆ, ਆਹ ਸਾਰਾ ਫਰੇਮ ਲੱਕੜ ਦਾ ਤਿਆਰ ਕਰਿਆ ਹੋਇਆ।
ਹਾਂ,
ਆਹ ਉੱਤੇ ਛੱਤ ਸਾਰਾ ਕੁਝ। ਨਹੀਂ ਨਹੀਂ ਸਰ, ਇਹ ਬਣਦੀ ਐ ਨਹੀਂ, ਪੂਰਾ ਲੱਕੜ ਦੀ ਫਰੇਮਿੰਗ ਕਰਕੇ ਬਾਅਦ ਚ ਇੱਟਾਂ ਭਰੀਆਂ ਹੋਈਆਂ।
ਤਾਂ ਬੜੀ ਕਿਹੜੀ ਨੇ।
ਆਹ ਦੇਖੋ, ਆਹ ਦੇਖੋ, ਆਹ ਵੀ ਸਾਰੀ ਲੱਕੜ ਆ ਹੋਈ। ਸਾਰਾ ਘਰ ਜਿਹੜਾ ਜਿੰਨਾ ਪੂਰਾ ਸਟਰਕਚਰ ਲੱਕੜ ਦਾ ਬਣਾ ਕੇ।
इस रेंज में चाहिए, उस रेंज में, उस रेंज में मिल जाएंगे, ਜੇ ਦੋ ਤੇ ਤਿੰਨ ਪੈ ਜਾਣ, ਦੋ ਤੇ ਤਿੰਨ ਪੈ ਜਾਣ।
ਪੱਕੀਆਂ ਸੜਕਾਂ ਤੋਂ ਹੁਣ ਕੱਚੀਆਂ ਵਾਲੇ ਪਾਸੇ ਨੂੰ ਆ ਗਏ ਭਾਈ, ਹੈਂ, ਪਗਡੰਡੀਆਂ ਤੇ ਨੂੰ ਸ਼ਾਂਤੀ ਪੱਤ ਤੇ।
ਸ਼ਾਂਤੀ ਵਾਸਤੇ ਜਾ ਰਹੇ ਹਾਂ ਸਰ।
ਹਾਂਜੀ ਸਰ।
ਪਗਡੰਡੀਆਂ ਤੋਂ ਆਉਂਦੇ ਆਉਂਦੇ ਵੁੱਡਰੋਜ਼ ਕਾਟੇਜ ਦੇ ਕੋਲੇ ਆ ਗਏ।
ਇਹ ਵੀ ਲਿਸਟ ਦੇ ਵਿੱਚ ਹੈਗਾ chail palace ਵਾਲਿਆਂ ਦੀ ਚ।
ਜਿਉਂ ਜਿਉਂ ਥੱਲੇ ਉਤਰੀ ਜਾਂਦੇ ਨੇ, ਸਸਤੇ ਹੋ ਗਏ ਹੋਣਗੇ।
ਇਹ ਪੁਰਾਣੀਆਂ ਨੇ ਨਾ।
ਅੱਛਾ, ਉਧਰਲੇ ਪਾਸੇ ਲਿਖਿਆ ਹੈ, ਪਹਿਲਾਂ ਆਪਾਂ ਇਹਦੇ ਕੋਲ ਦੀ ਲੰਘੇ ਆ। ਬਰਫ਼ਬਾਰੀ ਸ਼ੁਰੂ ਹੋ ਗਈ। ਹਾਂ, ਕਰਿਓ ਆਪਾਂ।
ਸਨੋ ਪੈ ਰਹੀ ਹੈ।
ਆਹ ਦੇਖੋ ਬਾਹਾਂ
ਆਹ ਦੇਖੋ, ਇਹਦਾ ਦਾੜੀ ਚ ਵੀ ਹੁੰਦਾ।
ਚੰਗੀ ਤਰ੍ਹਾਂ। ਹੁਣ ਚੱਲਿਆ ਅਸੀਂ ਤੁਰ ਕੇ
ਇਦਾਂ ਮੰਨਦੇ ਸਨੋ ਹਨਾ।
ਸਟੇਡੀਅਮ ਅਤੇ kali ka tibba temple. ਚਾਹ ਚੂਹ ਪੀ ਕੇ ਹੁਣ ਕਾਇਮ ਜਿਹੇ ਹੋ ਕੇ ਚੱਲਦੇ ਹਾਂ।
ਕੱਲਾ ਬਾਂਦਰ ਨਹੀਂ, ਬਾਂਦਰ ਨਹੀਂ ਤਾਂ ਹੈਗਾ।
kali ka tibba temple ਰਹਿ ਗਿਆ ਸਾਡੇ ਕੋਲੋਂ 2.5 ਕਿਲੋਮੀਟਰ ਹੈ। ਗੁਰਮੇਲ ਸਰ ਲਈ ਜਾਂਦੇ ਨੇ ਬਸ ਖਿੱਚ ਧੂ ਕੇ। ਹਾਲੇ 1.5 ਕਿਲੋਮੀਟਰ ਆ। ਆਹ ਸੜਕ ਜਾਣਾ ਹਲੇ 1.5 ਕਿਲੋਮੀਟਰ, ਉਹ ਪਹੁੰਚਾਂਗੇ ਤਾਂ। ਸ਼ਾਰਟਕਟ ਮਾਰਤਾ ਇਥੋਂ, ਦੇਖਦੇ ਆ ਚੜਿਆ ਜਾਂਦਾ ਕਿ ਨਹੀਂ। ਕਿੱਥੇ ਗਾ ਬਈ, ਹੈਗਾ ਪਿੱਛੇ ਗਾਹਾਂ ਜਾ ਕੇ ਖਤਮ ਨਾ ਹੋ ਜੇ ਕੰਮ।
ਨਾ ਨਾ, ਚੜੂ ਰੋਡ ਤੇ।
ਹਾਂ, ਉਹ ਫੇਰ ਸਾਹਮਣੇ ਫੇਰ ਪਗਡੰਡੀ ਜੀ ਆ ਗਈ ਇੱਕ। ਇਹ ਕਾਰਾਂ ਵਾਲਾ ਰਸਤਾ, ਆਪਾਂ ਦੇਖਦੇ ਹਾਂ ਇੱਧਰ ਦੀ। ਇਸ ਤਰ੍ਹਾਂ ਦੇ ਰਸਤਿਆਂ ਤੋਂ ਤੁਰਨ ਦਾ ਅਲੱਗ ਹੀ ਨਜ਼ਾਰਾ ਹੁੰਦਾ। ਥੱਲੇ ਤੋਂ ਡੂੰਘੀਆਂ ਡੂੰਘੀਆਂ ਖਾਈਆਂ ਨੇ,
ਜੇ ਗਿਆ ਬੰਦਾ ਤਾਂ ਥੱਲੇ।
ਬਸ ਫਿਰ ਥੱਲੇ ਉਹ ਪਿੱਛੇ ਗੇਟ, ਇੱਥੇ ਖੜਦੀਆਂ ਗੱਡੀਆਂ, ਪਾਰਕਿੰਗ। ਆ ਬੈਠੇ ਨੇ ਲੋਕ ਜਵਾਨ।
ਅਰੇ ਕਹਿੰਦਾ ਗੱਡੀ ਲੈ ਆਉਣੀ ਸੀ ਇੱਕ।
ਅੱਛਾ, ਇਹਦਾ ਚੁਗਿਰਦਾ ਤੇ ਇਹ ਆ ਉਹ ਟੀਸੀ ਜਿੱਥੇ ਬਣਿਆ ਹੋਇਆ।
ਕੱਦ ਮੁੱਕ ਗਿਆ ਇੱਥੇ ਆ ਕੇ।
ਆਹ ਦੇਖਣ ਵਾਲਾ ਵੀਰੇ ਖਤਰਨਾਕ ਆ, ਬਹੁਤਾ ਸਿਰਾ ਕੰਮ। ਕਿਹੜੀਆਂ ਕਿਹੜੀਆਂ ਖੱਡਾਂ 'ਚ ਦੁਨੀਆ ਬੈਠੀ ਹੈ, ਦੇਖ ਲੈ ਕਿੱਥੇ ਰਸਤੇ ਨੇ, ਕਿੱਧਰ ਨੂੰ ਕੀ ਆ। ਇੱਥੇ ਬਣਦਾ ਸਨਸੈਟ ਪੁਆਇੰਟ ਆਹ ਸੀਗਾ ਹੁਣ ਅੰਦਰ।
ਇਹ ਜਦੋਂ ਉੱਥੇ ਅਜੇ ਲੈ ਜਾਓ ਅੱਧਾ ਘੰਟਾ ਟਾਈਮ ਕਿੰਨਾ ਟਾਈਮ ਦੇਖ ਕਿੰਨਾ
ਮੰਦਰ ਦੇ ਵਿੱਚ ਅੰਦਰ ਜਾਣ ਦਾ ਰਾਹ।
ਬਾਦਲ ਟੀਕਾ ਲੱਗਿਆ ਹੈ।
ਹਾਂ, ਚੜਾਈ ਆ ਵੀ। ਇਹ ਮੰਦਰ ਦਾ ਆਲਾ ਦੁਆਲਾ, ਇਹ ਮੰਦਰ ਦਾ ਅੰਦਰਲਾ ਪਾਸਾ।
ਵੀਰੇ ਇਹਨਾਂ ਕਾਲੀ ਬਾਗ ਦਾ ਟਿੱਕਾ ਖਾ
ਆਹ ਬੈਕ ਸਾਈਡ ਆ। ਜਵਾਨ ਮੱਥਾ ਟੇਕ ਆਏ ਸਾਰੇ ਜਣੇ। ਲੋਕੇਸ਼ਨ ਪੂਰੀ ਵਧੀਆ, ਪਹਾੜੀ ਦਾ ਪੂਰਾ ਟੌਪ ਹੈ। ਇੱਥੋਂ ਆਲਾ ਦੁਆਲਾ। ਸਨਸੈਟ ਨੂੰ ਤਾਂ ਹਲੇ ਘੰਟਾ ਲੱਗ ਜਾਣਾ, ਪਹਾੜੀ ਤੋਂ ਖਾਸਾ ਉੱਪਰ ਖੜਾ ਸੂਰਜ।
ਕਰੀਏ ਇੱਕ ਫੋਟੋ।
ਚਲੋ ਬਸ ਸਨਸੈਟ।
ਚਲੋ ਫਿਰ ਹੁਣ ਆਪਾਂ ਨੂੰ
ਇੱਕ ਜਣਾ ਰਹਿ ਜਾਓ ਇੱਥੇ ਜਿਹਨੇ ਸਨਸੈਟ ਦੇਖਣਾ, ਫੋਟੋਆਂ ਖਿੱਚ ਲਊਗਾ।
ਹਾਂ ਚਲੋ ਹੁਣ ਆਹ 7-8 ਕਿਲੋਮੀਟਰ ਸਾਡੇ ਨਾਲ ਹੀ ਆਇਆ, ਇੱਥੋਂ ਨਾਲ ਹੀ ਵਾਪਸ ਜਾਊਗਾ ਮੈਨੂੰ ਲੱਗਦਾ। ਮੰਦਰ ਚੋਂ ਨਿਕਲਿਆ ਜਵਾਨ, ਦੋ ਉਹ ਆਉਂਦੇ ਨੇ ਪਿੱਛੇ ਤੇ ਹੁਣ ਜਾਣਗੇ ਸਟੇਡੀਅਮ ਵੱਲ ਨੂੰ। ਮੰਦਰ ਤੋਂ ਸ਼ਾਰਟਕਟ ਮਾਰਤਾ ਜਵਾਨਾਂ ਨੇ, ਅੰਦਾਜ਼ਾ ਜਿਹਾ ਤਾਂ ਠੀਕ ਲੱਗਦਾ। ਉਹ ਬਰਾਬਰ ਇੱਕ ਸੜਕ ਵੀ ਆਉਂਦੀ ਹੈ, ਸੜਕ ਨੂੰ ਹੁਣ ਜੇ ਮਿਲ ਜੀਏ ਗਾਹਾਂ ਜਾ ਕੇ ਤਾਂ ਵਧੀਆ, ਨਹੀਂ ਫਿਰ ਖੱਜਲ ਖੁਆਰ ਵੀ ਖਾਸਾ ਹੋਣਾ ਪੈਂਦਾ। ਕਈ ਵਾਰ ਅੱਗੇ ਸਾਡੇ ਨਾਲ ਬੀਤੀ ਹੋਈ ਹੈ। ਉਹ ਦੁਕਾਨ ਕੋਲੇ ਚਾਹ ਚੂ ਪੀ ਕੇ ਤੇ ਹੋ ਕੇ ਤਰੋ ਤਾਜ਼ਾ ਆਹ ਚੱਲ ਪਏ ਸਟੇਡੀਅਮ ਵੱਲ ਨੂੰ। Chail cricket stadium, world highest cricket stadium ਵੱਲ ਨੂੰ ਚੱਲੇ ਆ।
ਕ੍ਰਿਕਟ ਖੇਡਾਂਗੇ ਜਾ ਕੇ।
ਹਾਂ, ਜਦੋਂ ਬਹਿ ਕੇ ਤੁਰਦੇ ਆ ਨਾ ਇੱਕ ਵਾਰ ਤਾਂ ਫਿਰ ਸਾਹ ਉਖੜਦਾ।
ਚਾਹ ਵਾਲੇ ਬਾਈ ਨੇ ਤਾਂ ਸਿੱਧਾ ਹੀ ਟੀਸੀ ਤੇ ਚਾੜ ਤੇ, ਕਹਿੰਦਾ ਚੜ ਜਾਓ ਚੜ ਜਾਓਗੇ, ਅੱਧੇ ਘੰਟੇ 'ਚ ਪਹੁੰਚ ਜਾਓਗੇ। ਆਉਂਦੇ ਨੇ, ਸਾਹ ਨਾਲ ਸਾਹ ਨਹੀਂ ਰਲਦਾ। ਹਲੇ ਆਈ ਸਿੱਧੀ ਟੀਸੀ ਹੈ। chail ਕ੍ਰਿਕਟ ਸਟੇਡੀਅਮ ਦਾ ਇੱਕ ਸੜਕ ਵਾਲਾ ਰਾਹ ਹੈ ਤੇ ਦੂਜਾ ਰਾਹ ਹੈਗਾ ਪੈਦਲ, ਇਸ ਰਸਤੇ ਰਾਹੀਂ ਸਟੇਡੀਅਮ ਦੇ ਨੇੜੇ ਜਾਇਆ ਜਾ ਸਕਦਾ। ਡਿੱਗਦੇ ਢੈਂਦੇ ਸਟੇਡੀਅਮ ਦੇ ਨੇੜੇ ਲੱਗ ਗਏ। ਸਵੇਰ ਦੇ 10:30 ਵਜੇ ਚੱਲੇ ਹੋਏ ਆ ਕਮਰੇ ਤੋਂ।
18.5 ਕਿਲੋਮੀਟਰ ਦਾ ਸਫ਼ਰ ਹੋ ਗਿਆ ਹੁਣ ਤੱਕ ਦਾ ਪੂਰੀ ਪਹਾੜੀ ਦਾ।
ਸਟੇਡੀਅਮ ਅੱਧਾ ਕੁ ਕਿਲੋਮੀਟਰ ਰਹਿ ਗਿਆ ਸਾਡੇ ਤੋਂ। ਬਸ ਜਿੱਦ ਹੀ ਫੜ ਗਏ, ਕਹਿੰਦੇ ਸਟੇਡੀਅਮ 'ਚ ਜਾਣਾ ਹੀ ਜਾਣਾ। ਦੇਖੋ ਭਾਈ ਸਟੇਡੀਅਮ ਕਿੱਧਰ ਨੂੰ ਹੈ, ਕ੍ਰਿਕਟ ਗਰਾਊਂਡ ਉਧਰਲੇ ਪਾਸੇ ਨੂੰ ਆ, ਪਰਾਂ ਨੂੰ। ਹਾਲੇ ਪਹੁੰਚੇ ਨਹੀਂ। ਰਾਸ਼ਟਰੀ military school Chail.
Take the next right, then turn right.
Okay ਜੀ।
ਕਿੰਨਾ ਵਧੀਆ ਯਾਰ ਨਾ, ਰਾਸ਼ਟਰੀ ਮਿਲਟਰੀ ਸਕੂਲ ਹੈ ਨਾ। ਮੁੰਡੇ ਦਾ ਵਧੀਆ। ਮੱਲੋ ਮੱਲੀ ਨਹੀਂ, ਗੇਟ ਉੱਧਰ ਹੋਊਗਾ।
ਉਧਰ ਹੋਈ।
ਆਹ ਥੱਲੋਂ ਆਇਆ ਰਸਤਾ, ਆ ਜਾਂਦਾ ਇੱਕ ਪੁਰਾਣਾ ਹੋਊਗਾ।
ਆਹ ਸਕੋਰ ਬੋਰਡ ਹੈ, ਆਹ ਸਕੋਰ ਬੋਰਡ।
ਆਹ ਸਟੇਡੀਅਮ ਦਿਖਦਾ ਸਾਨੂੰ ਇੱਧਰੋਂ।
ਉਹ ਫਿਰ ਨਵੀਂ ਲਾ ਲੈਂਦੇ ਨੇ ਜੀ, ਪੁਰਾਣੀ ਨਹੀਂ ਚੱਕਦੇ ਉਹ। ਪੁਰਾਣੀ ਉਹ ਵੀ ਇੱਕ ਇੱਕ ਓਵਰ ਹੀ ਕਰਾਉਂਦੇ ਨੇ, ਪੰਜ ਓਵਰ ਹੀ।
ਉਹ ਹੋਊ ਨਹੀਂ, ਆਊਟ ਹੁੰਦਾ ਹੋਊ ਜਿਹੜਾ ਬਾਹਰ ਜਾਵੇ ਨਹੀਂ ਬਾਲ।
ਹਾਂ, ਇਹ ਆਪਣੇ
ਹਾਂ ਹਾਂ ਜੀ,
ਆਪਣੇ ਵਾਲੇ ਰੂਲ ਹੋਣਗੇ ਇੱਥੇ।
ਵਾਲੇ ਰੂਲ ਇੱਥੇ ਵੀ ਲਾਗੂ ਹੁੰਦੇ ਨੇ ਵੀ ਜਿਹਨੇ ਬਾਹਰ ਮਾਰੀ ਕੰਧ ਤੋਂ ਉਹ ਆਊਟ।
ਹਾਂ ਜੀ, ਹਾਂ। ਰੌਲਾ ਵੀ ਪੈਂਦਾ ਫਿਰ ਹਾਂ, ਕਿੱਥੋਂ ਦੀ? ਉੱਥੋਂ ਦੀ
ਰਾਸ਼ਟਰੀ military school playground Chail, 7500 foot height
Outsiders are not allowed.
ਹੈ।
ਹੈ,
Outsiders are not allowed. ਫਿਰ ਬਾਹਰ
ਡਿਫੈਂਸ ਏਰੀਆ। ਚਲੋ ਭਾਈ, ਆਊਟਸਾਈਡਰਸ are not allowed.
ਹੀ ਹੈ ਮੈਦਾਨ ਸਿਰਾ ਹੀ ਹੈ। ਕੱਲਾ ਕ੍ਰਿਕਟ ਦਾ ਤਾਂ ਨਹੀਂ ਹੈਗਾ, ਸਾਰੇ ਹੀ ਹੈ, ਸਾਰੇ ਨੇ ਨਾ।
ਸਟੇਡੀਅਮ ਦੇ ਨਾਲ ਨਾਲ ਦੀ ਸੜਕ ਵਾਪਸ ਮੁੜਿਆ ਏ। ਸਕੂਲ ਦਾ ਸਟੇਡੀਅਮ ਆ, ਵਿੱਚ ਤਕਰੀਬਨ ਸਾਰੇ ਗਰਾਊਂਡ ਬਣਾਏ ਹੋਣੇ, ਹੁਣ ਤਾਂ ਮਲਟੀ ਪਰਪਸ ਲਈ ਵਰਤਦੇ ਨੇ। ਬਾਸਕਟਬਾਲ ਵੀ ਹੈਗਾ, ਬੈਡਮਿੰਟਨ ਵੀ ਹੈਗਾ, ਫੁੱਟਬਾਲ ਵੀ ਹੈਗਾ, ਵਿੱਚੇ ਕ੍ਰਿਕਟ ਦੀ ਪਿੱਚ ਬਣੀ ਹੋਈ ਆ। ਹੁਣ ਅਸੀਂ ਇੱਥੋਂ ਸਿੱਧਾ ਗੁਰਦੁਆਰਾ ਸਾਹਿਬ ਤੇ ਗੁਰਦੁਆਰਾ ਸਾਹਿਬ ਦੇ ਨਾਲ ਹੀ ਉਤਰ ਕੇ ਮਾਰਕੀਟ।
ਬਰਤਨ ਲੈਣ ਤੇ ਵਾਪਸ ਹੀ ਨਹੀਂ ਮੋੜਦੇ।
22 ਕਿਲੋਮੀਟਰ ਦਾ ਸਫ਼ਰ ਕਰ ਲਿਆ ਅੱਜ।
gurudwara ਸਾਹਿਬ ਪਹੁੰਚ ਗਏ ਤੇ ਮੈਂ ਚੱਲਿਆ ਹੁਣ ਅੰਦਰ
ਮੇਰੀ ਪਾਰਟ ਟਾਈਮ ਸੀ, ਪਾਰਟ ਟਾਈਮ ਤੋਂ ਮੇਰੀ 8 ਸਾਲ ਬਾਅਦ ਡੇਲੀ ਵੇਜਿਸ ਹੋਈ ਸੀ।
ਮੱਥਾ ਟੇਕਣ। ਵਾਹਿਗੁਰੂ। ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਹੰਤਾ ਸੁਖ ਰਾਸ, ਤਾ ਕੋ ਵਿਘਨ ਨ ਕੋ ਲਾਗਾ, ਜਾ ਕੀ ਪ੍ਰਭ ਆਗੈ ਅਰਦਾਸ। ਸਤਨਾਮ ਸ੍ਰੀ ਵਾਹਿਗੁਰੂ। ਮੈਂ ਵੀ ਸਮਾਨ ਸਮੂਨ ਲਿਆਏ ਜਵਾਨ, ਕਮਰੇ 'ਚ ਗਏ ਪਹੁੰਚ। 21 ਕਿਲੋਮੀਟਰ ਦਾ ਸਫ਼ਰ ਹੋ ਗਿਆ ਭਾਈ ਪੂਰਾ, ਸਵੇਰ ਦਾ 10:30 ਵਜੇ ਚੱਲ ਕੇ 21 ਕਿਲੋਮੀਟਰ। ਤੇ ਹੁਣ ਮਾੜਾ ਮੋਟਾ ਉਹਦਾ ਖਾਣ ਪੀਣ ਦਾ ਇੰਤਜ਼ਾਮ ਕਰਦੇ ਹਾਂ ਤੇ ਸਫ਼ਰ ਅੱਜ ਦਾ ਸਮਾਪਤ। ਚਰਨਜੀਤ ਸਿੰਘ ਦੇ ਹੱਥ ਦੇ ਲੋ ਚੱਲਦੇ ਗਏ ਹੈਂ, ਪੂਰੀ ਸੇਵਾ 'ਚ ਨੇ ਇਹ। ਇਧਰੋਂ ਚਰਨਜੀਤ ਸਰ,
ਦੋ ਚਾਰ ਵੀਰ ਇਕੱਠੇ ਹੋ ਗਏ, ਇਕੱਠੇ ਹੋ ਗਏ।
ਦੋ ਚਰਨਜੀਤ,
ਤੁਹਾਡੇ ਫਾਦਰ ਸਾਹਿਬ ਦਾ ਨਾਮ ਕੀ
ਇਧਰ ਮੇਨ ਸਾਡੇ ਹੈੱਡ ਸ਼ੈਫ, ਤੇ ਇਧਰੋਂ
ਨਾ ਮੁੰਡਿਆ।
ਇਹਨਾਂ ਦਾ ਦੇਣ ਨਹੀਂ ਦੇ ਸਕਦੇ।
ਯਾਰ ਬੁਰਾ ਹਾਲ ਕੀਤਾ ਪਿਆ ਤੁਸੀਂ ਫਸਾਤਾ।
ਦੇਖੋ, ਟਾਰਗੇਟ ਵੱਡਾ ਸੀ ਅੱਜ, ਪਰ
ਨਾ ਹੁਣ ਤਾਂ ਕੋਈ ਲੱਗਦਾ ਹੀ ਨਹੀਂ ਵੀ ਆਪਾਂ ਇੰਨਾ ਟਹਿਲ ਕਰਕੇ ਆਏ, ਨਾਲੇ ਖੇਡਦੇ ਆ ਡੇਲੀ।
ਹਾਂ ਹਾਂ।
ਮੈਨੂੰ ਜਕੜਨ ਜੀ ਲੱਗ ਰਹੀ ਯਾਰ।